ਹੈ ਕਿ ਜੋ ਅ, ਇਹ ਵੀ ਤੱਥ ਉਜਾਗਰ ਹੋਏ ਨੇ ਕਿ ਜੋ ਬੀਪੀ ਤਿਵਾੜੀ ਨੇ, ਉਹਨਾਂ ਨੂੰ ਪੁਲਿਸ ਅਫਸਰਾਂ ਨੇ ਕਾਫੀ ਤੰਗ ਪਰੇਸ਼ਾਨ ਕੀਤਾ ਤੇ ਇੱਕ ਛੇੜਛਾੜ ਦਾ ਝੂਠਾ ਕੇਸ ਵੀ ਉਹਨਾਂ ਦੇ ਬਣਾ ਦਿੱਤਾ ਸੀ, ਪਰ ਉਹ ਹਾਈ ਕੋਰਟ ਦੇ ਵਿੱਚ ਗਏ ਤੇ ਹਾਈ ਕੋਰਟ ਨੇ ਸੀਬੀਆਈ ਨੂੰ ਆਦੇਸ਼ ਦਿੱਤੇ ਕਿ ਮਾਮਲੇ ਦੀ ਜਾਂਚ ਕੀਤੀ ਜਾਵੇ। ਸੀਬੀਆਈ ਨੇ ਪੂਰੀ ਜਾਂਚ ਕੀਤੀ, ਜਿਸ ਤੋਂ ਪਾਇਆ ਗਿਆ ਕਿ ਇਹ ਮਾਮਲਾ ਬਿਲਕੁਲ ਵੀ ਝੂਠਾ ਹੈ। ਚਾਹੀਦਾ ਇਹ ਸੀ ਕਿ ਜਦੋਂ ਜਾਂਚ ਮੁਕੰਮਲ ਹੋ ਗਈ, ਤੁਰੰਤ ਪੁਲਿਸ ਹਰਕਤ ਦੇ ਵਿੱਚ ਆਉਂਦੀ, ਮੁੱਢਲੀ ਜਾਂਚ ਦੇ ਆਧਾਰ ਤੇ ਪਰਚਾ ਦਰਜ ਕਰਕੇ ਜੋ ਪੁਲਿਸ ਅਧਿਕਾਰੀ ਦੋਸ਼ੀ ਸੀ ਉਹਨਾਂ ਨੂੰ ਗ੍ਰਿਫਤਾਰ ਕਰਦੇ। ਜਿਸ ਤਰ੍ਹਾਂ ਹੁਣ ਕੁਝ ਮਾਮਲਿਆਂ ਦੇ ਵਿੱਚ ਜੋ ਸੀਬੀਆਈ ਦੀ ਕੋਰਟ ਮੁਹਾਲੀ ਆ, ਉਹਨਾਂ ਵਿੱਚ ਸਜ਼ਾਵਾਂ ਹੋ ਰਹੀਆਂ ਨੇ ਪੁਲਿਸ ਵਾਲਿਆਂ ਨੂੰ। ਤਕਰੀਬਨ ਪੱਚੀ ਤੀਹ ਕੇਸਾਂ ਦੇ ਵਿੱਚ ਉਸ ਮੌਕੇ ਜਿਹੜੇ ਪੁਲਿਸ ਵਾਲਿਆਂ ਨੇ ਮੁੰਡੇ ਖਤਮ ਕੀਤੇ ਸੀ, ਉਹਨਾਂ ਨੂੰ ਹੁਣ ਜੇਲ੍ਹ ਦੀਆਂ ਸੀਖਾਂ ਪਿੱਛੇ ਜਾਣਾ ਪੈ ਰਿਹਾ। ਜੇਕਰ ਉਸ ਮੌਕੇ ਪੁਲਿਸ ਸਰਕਾਰ ਗੰਭੀਰਤਾ ਵਿਖਾਉਂਦੀ ਤਾਂ ਭਾਈ।